ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਬਾਈ, ਸਵੇਰ ਤੋਂ ਲੱਗੇ ਵੇ ਆਪਣਾ ਕੰਮ ਵੀ ਸਪਰੇਅ ਦਾ ਕੰਮ ਆ ਜਿਹੜਾ ਸ਼ੁਰੂ ਹੋ ਗਿਆ। ਥੋੜ੍ਹਾ ਜਿਹਾ ਕੱਖ ਜਿਹਾ ਤਾਂ ਵਿੱਚ ਬਰਸੀਨ ਜਿਹੇ ਵਾਲਾ ਵੀ ਉਹਦੇ ਕਰਕੇ ਸਪਰੇਅ ਕਰਤੀ ਬਾਈ ਕਣਕ ਪਰ। ਤੇ ਸਪਰੇਅ ਕਰਦੇ ਕਰਦੇ ਬਾਈ ਵਿੱਚੇ ਵਿੱਚ ਕਹਿੰਦੇ ਹਰੇਕ ਨੂੰ ਆਪਣੇ ਕੰਮ ਦਾ ਫਿਕਰ ਹੁੰਦਾ। ਉੱਧਰ ਬਾਈ ਸਰਦਾਰਨੀ ਨੇ ਵੀ ਫੋਨ ਕਰਤਾ। ਸਪਰੇਅ ਕਰਕੇ ਆਇਆ ਮੈਂ ਪਾਰ ਵਾਲੇ ਖੇਤਾਂ 'ਚ, ਕਿਉਂਕਿ ਪ੍ਰਸ਼ਾਦਾ ਛਕ ਕੇ ਗਿਆ ਤਾਂ ਫਿਰ ਮੈਂ ਇਹਨਾਂ ਨੂੰ ਦੱਸਤਾ ਤਾ ਵੀ ਮੈਂ ਪਾਰ ਸਪਰੇਅ ਕਰਨ ਜਾਣਾ, ਅਮਨ ਨੇ ਜਾਣਾ ਬਾਈ ਅੱਜ ਵਿਆਹ 'ਚ। ਚਲੋ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਅਲੱਗ-ਅਲੱਗ, ਵੀ ਹਰੇਕ ਨੂੰ ਆਪਣੇ ਕੰਮ ਦਾ ਫਿਕਰ ਹੁੰਦਾ। ਤੇ ਪਹਿਲਾਂ ਬਾਈ ਸਰਦਾਰਨੀ ਨੂੰ ਮਿਲੋ ਸਾਡੀ ਨੂੰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਤੈਨੂੰ ਕਾਹਦਾ ਫਿਕਰ ਪੈ ਗਿਆ?
ਫਿਕਰ ਤਾਂ ਬਹੁਤ ਪੈ ਗਿਆ ਜੀ, ਮੇਰੇ ਯਾਦ ਆ ਗਿਆ ਅਚਾਨਕ ਜਿਹੀ, ਜਾਣੀ ਅਜੇ ਘਰ ਦਾ ਕੰਮ ਤਾਂ ਮੇਰਾ ਪਿਆ ਅੱਧ ਵਿੱਚ ਅੱਧਾ ਜਾ।
ਹਾਂ ਹਾਂ
ਮੈਂ ਤੁਸੀਂ ਵੀ ਪ੍ਰਸ਼ਾਦਾ ਛਕ ਕੇ ਕਹਿੰਦੇ ਨੇ ਵੀ ਸਪਰੇਅ ਕਰਨ ਚੱਲਿਆ, ਮੈਂ ਕਿਤੇ ਪਹਿਲਾਂ ਉਰੇ ਨਾ ਕਰ ਦਵਾਂ ਪਿੰਡ ਵਾਲੀ ਮੋਟਰ ਤੇ।
ਹਾਂ।
ਮੈਂ ਤਾਂ ਕਹਾਂ ਭੱਜੀ ਉਹ ਆਈ ਹਥਿਆਰ ਚੱਕ ਕੇ ਆਉਣੇ।
ਲੋ ਭਾਈ, ਇਹਨੂੰ ਫਿਕਰ ਪੈ ਗਿਆ ਵੀ ਜਿਹੜੀ ਇਹ ਕਣਕ ਦੇ ਲਾਗ ਮੇਥੀ ਪਾਲਕ ਖੜੀ ਹੈ।
ਹਾਂਜੀ, ਉਹੀ ਨਾ ਮੈਂ ਸਵੇਰੇ ਤੁਹਾਨੂੰ ਦੱਸਣੇ ਲੱਗੀ ਤੀ ਵੀ ਅੱਜ ਸਾਗ ਦਾ ਪਲਾਨ ਜਾ ਬਣਦਾ ਏ, ਵੀ ਕਾਫੀ ਦਿਨ ਹੋ ਗਏ ਪਿੰਡ 'ਚ ਮੈਰਿਜ ਵੀ ਚੱਲ ਰਹੀ ਸੀ, ਤਾਂ ਕਰਕੇ ਵੀ ਸਬਜ਼ੀਆਂ ਖਾਧੀਆਂ ਤੇ ਮਸਾਲਿਆਂ ਮਸੂਲੇ ਵਾਲੀਆਂ ਕਹਿ ਦਿੰਦੇ।
ਅੱਛਾ ਭਾਈ, ਵਿਆਹ ਚੱਲਦੇ, ਵਿਲੇਜ ਲਾਈਫ ਹੈ, ਬਹੁਤ ਸਾਨੂੰ ਸੱਦੇ ਆਏ ਵੀ ਸਾਰੇ ਪਿੰਡ ਨੂੰ ਹੈ।
ਹਾਂਜੀ, ਵੀ ਹੁਣ ਸਾਗ ਨੂੰ ਮਨ ਕਰ ਰਿਹਾ ਹੈ ਤਾਂ ਦੋ ਤਿੰਨ ਦਿਨ ਦਾ
ਮੇਰਾ ਇੱਕ ਪੰਪ ਰਹਿ ਗਿਆ ਤਾ ਜਦ ਤੇਰਾ ਫੋਨ ਗਿਆ ਤਾ।
ਆ। ਮੈਂ ਤਾਂ ਹੀ ਤੁਹਾਨੂੰ ਫੋਨ ਕਰਿਆ, ਪੁੱਛਿਆ ਫਿਰ ਵੀ ਤੁਸੀਂ ਵੀ ਇੱਥੇ ਪਿੰਡੇ ਆ ਕਿ ਉੱਧਰ ਗਏ ਵੇ ਆ। ਫਿਰ ਜਦੇ ਆ ਗਈ ਮੈਂ ਭੱਜ ਕੇ, ਜਿੱਕਣਾ ਹੈ ਤੀ ਜਿੱਕਣਾ ਹੈ ਤੀ ਮੈਂ ਘਰ ਆਪਣੀ ਆ ਗਈ ਫਿਰ ਭੱਜ ਕੇ ਹਥਿਆਰ ਚੱਕ ਕੇ ਆਪਣੇ।
ਲੋ ਭਾਈ, ਹਰੇਕ ਨੂੰ ਆਪਣੇ ਆਪਣੇ ਹੈਂ। ਅੱਛਾ, ਹਥਿਆਰ ਕਿਤੇ ਰਫਲ ਤਾਂ ਚੱਕ ਲਿਆ ਜੀ?
ਹਾਂਜੀ, ਕਰ ਲਿਆਈ ਹਾਂ ਜੀ ਪਾਲਕ ਵੱਢਣ ਨੂੰ, ਧਨੀਆ ਪਾਲਕ ਵੱਢਣੀ ਆ।
ਦੇਖਿਓ ਭਾਈ, ਕਿਤੇ ਹਥਿਆਰ ਰਫਲ ਨਾ ਰੱਖੀ ਵੀ ਹੋਵੇ ਨਾ। ਚਲੋ ਬਾਈ, ਇੱਕਣਾ ਹੀ ਹੈ, ਚੱਲੀ ਜਾਣੇ, ਆਪਣਾ ਆਪਣਾ ਕੰਮ ਦਾ ਫਿਕਰ ਤਾਂ ਹੁੰਦਾ ਹੀ ਆ ਆਪਾਂ ਨੂੰ ਵੀ।
ਹਾਂਜੀ, ਨਹੀਂ ਮੈਂ ਸਵੇਰੇ ਤੁਹਾਨੂੰ ਦੱਸਣੇ ਲੱਗੀ ਤੀ, ਸਵੇਰੇ ਮੈਂ ਤੁਹਾਨੂੰ ਦੱਸਣੇ ਲੱਗੀ ਤੀ ਵੀ ਅੱਜ ਸਾਗ ਲੈਣ ਚੱਲੇ ਮੇਰੇ ਨਾਲ, ਫਿਰ ਮੈਂ ਭੁੱਲ ਗਈ ਸੀ।
ਚਲੋ ਬਾਈ, ਪਿਛਲੇ ਕੈਮਰੇ ਹੈ। ਹਾਂ ਹੂੰ ਹੂੰ ਦੇਖ ਲਓ।
ਕੁਛ ਘਰ ਵੀ ਕੰਮ ਕਾਰ ਹੁੰਦਾ ਤੁਹਾਨੂੰ ਪਤਾ ਹੈ, ਅੱਜ ਮੈਰਿਜ ਵੀ ਤੀ, ਆਪਣੇ ਤੇ ਵੀ ਕੱਪੜੇ ਫਿਰ ਮੈਂ ਫਟਾਫਟ ਪ੍ਰੈਸ ਕਰਕੇ ਰੱਖ ਕੇ ਆਈ, ਮੈਂ ਆਈ 5 ਮਿੰਟ 'ਚ। ਹੋਰ ਹਾਂਜੀ, ਨਿਕਲਿਆ ਤਾਂ ਹੁਣ ਫਿਰ ਉਹਨਾਂ ਨੂੰ ਆਪਣੇ ਦੋਸਤ ਇਕੱਠੇ ਕਰਨੇ ਆ, ਇਕੱਠੇ ਹੋ ਗਏ।
ਉਹ ਤਾਂ ਗੱਡੀ ਲਈ ਘੁੰਮਦਾ ਤਾ ਇੱਧਰ। ਲੋ ਭਾਈ, ਪਲਟਨ ਇਕੱਠੀ ਹੋਣੀ ਆ, ਜੱਗਾ ਦੂਆ ਅਮਨਾ ਇਹ ਸਾਰਿਆਂ ਨੇ ਇਕੱਠੇ ਹੋਣਾ। ਚਲੋ ਕੋਈ ਨਹੀਂ ਬਾਈ, ਖੁਸ਼ੀਆਂ ਖੇੜੇ ਇੱਕਣਾ ਹੀ ਪਰਿਵਾਰਾਂ 'ਚ ਰਹੇ, ਰਲ ਮਿਲ ਕੇ ਰਹੀਏ।
ਮੈਂ ਕਿਹਾ ਚੱਲੀਏ ਆਪਣਾ।
ਚਲੋ ਲੱਗੇ ਵੇ ਆ ਕੰਮ ਭਾਈ। ਇੱਧਰ ਆਪਣਾ ਖੇਤ ਘਰ ਵੀ ਹੈ ਕੋਈ ਕਿ ਚੋਰੀ ਕਰਾ ਦੂੰਗੀ?
ਨਾ ਹੈਗੇ ਤੇ ਪਾਪਾ ਜੀ ਧੁੱਪ ਸੇਕਦੇ ਕੋਠੇ ਤੇ ਬੈਠੇ, ਪ੍ਰਸ਼ਾਦਾ ਲੈ ਕੇ ਚਲੇ ਗਏ ਧੁੱਪ ਨੂੰ।
ਹਾਂ, ਦੱਸਿਆ ਜੀ।
ਨਾ ਦੱਸਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਗੁਆਂਢੀਆਂ ਦਾ ਵੀ ਸਾਰਾ ਬਹੁਤ ਬਥੇਰਾ ਰਹਿੰਦਾ ਏ, ਉਹਨਾਂ ਨੂੰ ਕਹਿ ਦਈਦਾ ਵੀ ਦੇਖਿਓ ਮਾੜਾ ਜਿਹਾ ਵੀ ਦੁਕਾਨ ਤੇ।
ਅੱਛਾ ਹਾਂ, ਉਹ ਦੇਖੋ ਬਾਈ, ਹੁਣ ਆ ਕੇ ਆਪਾਂ ਨੇ ਮੋਟਰਸਾਈਕਲ ਹਾਲੇ ਖੜਾਇਆ ਹੀ ਤਾਂ ਉਰੇ, ਠੀਕ ਨੀ। ਲੈ ਵੀ ਸਰਦਾਰ ਨੇ, ਸਾਗ ਤਾਂ ਵਾਧੂ ਆ, ਸਾਗ ਤੇ ਨਾ ਘਬਰਾਈ ਤੂੰ, ਠੀਕ ਹੈ।
ਹਾਂਜੀ,
ਤੋੜਨ ਵਾਲੀ ਬਣ, ਜੇ ਤਾਂ ਆਪਣੇ ਦੰਦ ਕਰਨੇ ਆ ਤਿੱਖੇ, ਠੀਕ ਹੈ, ਪਹਿਲਾਂ ਪਾਲਕ ਮੇਥੀ ਤੋੜਦਾ। ਜੇ ਤਾਂ ਆਪਣੇ ਦੰਦ ਤਿੱਖੇ ਕਰਨੇ ਆ ਤਾਂ ਗੰਨਾ ਵੀ ਚੂਪ ਸਕਦੀ ਆ। 85 ਦਾ ਮੇੜਾ ਖੜਾ ਇੱਕ,
ਤੇ ਮੈਂ ਪੱਟ ਕੇ ਦੇ ਦਿਓ, ਘਰ ਨੂੰ ਲੈ ਜੂੰਗੀ।
ਘਰ ਘੁਰ ਨਹੀਂ, ਇਹ ਕੰਮ ਉਰੀ ਚੱਲਣੇ ਆ, ਘਰਾਂ ਵਾਲੇ ਕੰਮ ਨਹੀਂ, ਘਰ ਜਾ ਕੇ ਤਾਂ ਨਿਕੰਮੇ ਜਿਹੇ ਹੋ ਜਾਣਾ।
ਚਲੋ ਤਾਂ
ਅੱਛਾ, ਪਿੰਡ ਨੂੰ ਤਾਂ ਨਹੀਂ ਰੋਟੀ ਕਰਨੀ, ਲਿਫਾਫੇ ਦੋ ਲਈ ਫਿਰਦੀ ਬੜੇ ਬੜੇ।
ਫਿਰ ਸਾਗ ਹੁਣ ਜੇ ਬਣਾਉਂਗੀ ਦੋ ਡੰਗ ਦਾ ਤਾਂ ਚਾਹੀਦਾ ਹੀ ਹੈ ਜੀ।
ਪਤਾ ਵੀ ਨਹੀਂ ਤੇਰਾ ਕੋਈ ਹਫਤੇ ਦਾ ਵੀ ਬਣਾ ਲੈਂਦੀ ਆ ਤੂੰ।
ਨਾ, ਹਫ਼ਤਾ ਤਾਂ ਨਹੀਂ ਚੱਲਦਾ। ਕੁੱਕਰ 'ਚ ਤਾਂ।
ਮੈਨੂੰ ਤਾਂ ਪੰਮੂ ਕਹਿੰਦਾ ਤਾ, ਕਹਿੰਦਾ ਮੰਮੀ ਨੇ ਹਫਤਾ ਸਾਗ ਚਲਾਇਆ, ਕਹਿੰਦਾ ਪਿੱਛੇ ਪਾਪਾ ਹੁਣ ਨਾ ਤੋੜ ਕੇ ਲਿਜਾਇਓ।
ਪੰਮੂ ਤਾਂ ਫਿਰ ਘੱਟ ਪਸੰਦ ਕਰਦਾ ਤਾਂ ਕਹਿ ਦਿੰਦਾ ਵੀ ਸਾਗ ਨਾ ਬਣਾਇਆ ਕਰੋ।
ਚਲ ਕੋਈ ਨਹੀਂ। ਲੋ ਭਾਈ, ਹੁਣ ਇਹ ਖੇਤ ਪਰ ਸਪਰੇਅ ਕਰਨੀ ਹੈ ਬਾਈ, ਇਹ ਤੇ ਬਾਅਦ ਆਪਾਂ ਨੇ ਆਪਣਾ ਬਾਈ ਸਾਰਾ ਕੁਝ ਪੰਪ ਹੈ।
ਅਸੀਂ ਤਾਂ ਉਸ ਵੀ ਨਹੀਂ ਉਤਰੀ। ਅਸੀਂ ਤਾਂ ਉਸ
ਇਹ ਉਸ ਜਿਹੇ ਵਾਲੀ ਪਰੇ ਕਰਨੀ ਤੀ ਥੋੜੀ ਜਿਹੀ ਸਪਰੇਅ, ਫਿਰ ਪੱਤੇ ਪਰ ਨਾ ਹੇਠਾਂ ਛੋਟਾ ਬੂਟਾ ਜਿਹੜਾ ਉਹਦੇ ਪਰ ਗਿਰ ਜਾਂਦਾ ਪਾਣੀ ਜਿਹਾ। ਠੀਕ ਨੀ? ਲੋ ਬਾਈ, ਤਾਇਆ ਜੀ ਵੀ ਬੈਠੇ ਉੱਧਰ ਧੁੱਪ ਸੇਕਦੇ। ਤੇ ਪਹਿਲਾਂ ਬਾਗਬਾੜੀ ਦੇਖ ਹਰਜੀਤ, ਠੀਕ ਆ ਲਸਣ?
ਹਾਂਜੀ।
ਲੈ ਬਾਈ।
ਉਦੋਂ ਘੱਟ ਹੋਇਆ ਵਾ ਤਾਂ ਜਦੋਂ ਪਹਿਲਾਂ ਆਈ ਤੀ ਮੈਂ।
ਹੈਂ?
ਉਦੋਂ ਘੱਟ ਤਾ ਜਦੋਂ ਪਹਿਲਾਂ ਆਈ ਤੀ ਮੈਂ।
ਲੈ ਬਾਈ, ਆਹ ਮੋਟਾ ਲਸਣ ਦੇਖ ਲਓ ਸਾਡੇ, ਵਧੀਆ ਹੋਇਆ ਵਾ। ਲੈ ਬਾਈ।
ਜਾਂ ਤਾਂ ਪਾਪਾ ਜੀ ਲੈ ਜਾਂਦੇ ਰਹਿੰਦੇ ਪਾਲਕ ਪੂਲਕ ਤੋੜ ਕੇ।
ਹੈਂ?
ਪਾਪਾ ਜੀ ਲਿਜਾਈ ਜਾਂਦੇ ਆ ਤਾਂ ਘਰ ਨੂੰ ਪਾਲਕ ਮੇਥੇ ਤੋੜ ਕੇ ਸਬਜ਼ੀ 'ਚ ਵੀ ਪਾਉਂਦੇ, ਰੋਟੀ 'ਚ ਵੀ ਪਾ ਲੈਂਦੇ ਆ।
ਪਾਲਕ ਮੇਥੀ ਆਪਣੀ ਟੁੱਟਦੀ ਬਹੁਤ ਆ ਨਾ।
ਮੰਮਾ ਨੂੰ ਵੀ ਫਿਕਰ ਪੈ ਗਿਆ ਗਿੱਲੇ 'ਚ ਕਿਤੇ ਗੜੇ ਨਾ ਜਾਣ ਪਾਣੀ ਆ।
ਫਿਰ ਤੈਨੂੰ ਜੌਨ ਡੀਅਰ ਕਹਿੰਦੇ ਆ, ਕਾਹਤੇ ਕਹਿੰਦੇ ਜੌਨ ਡੀਅਰ? ਮੈਨੂੰ ਐਂ ਦੱਸ, ਜੌਨ ਡੀਅਰ ਦਬਦਾ?
ਟੋਚਰ ਪਾਉਂਗੇ ਤਾਂ ਵੜ ਜਾਂਦੇ ਹੀ, ਫਿਰ ਕੱਢ ਲਿਓ।
ਜੌਨ ਡੀਅਰ ਦਬਦਾ ਨਹੀਂ ਨਾ ਹੈਗਾ, ਹਰਾ ਜੌਨ ਡੀਅਰ ਹੈ ਤੂੰ।
ਨਹੀਂ ਕਿ ਜ਼ਿਆਦਾ ਗਿੱਲਾ ਜੀ ਆ, ਦੇਖੋ ਪੈਰ ਗੁੜੇ ਵੇ ਆ।
ਹੂੰ ਹੂੰ ਇਹ ਤੇਰੇ ਨਾਲ ਤੇ ਤਾਂ ਚੋਰ ਚੰਗੇ ਆ ਬਾਈ, ਮੈਂ ਸੱਚੀ ਦੇਖਿਆ, ਮੈਂ ਤਜਰਬਾ ਹੀ ਹੈ ਇਹ।
ਕਿਹੜੀ ਚੀਜ਼ ਦੀ ਚੋਰੀ ਜੀ?
ਅੱਜ ਜਿਹਨੇ ਤੋੜਨੀ ਆ ਪਾਲਕ ਮੇਥੀ ਟੁੱਟਦੀ ਹੋਵੇ।
ਖਾਣੇ ਵਾਲੀ ਚੀਜ਼ ਵੀ, ਚੀਜ਼ ਨੂੰ ਚੋਰੀ ਕਹਿੰਦੇ ਹੁੰਦੇ।
ਹਾਂ।
ਬਥੇਰਾ ਕੁ ਦਿੱਤਾ ਵਾ ਵਾਹਿਗੁਰੂ ਨੇ, ਕਹਿ ਦਿੰਦੇ ਜੇ ਕਿ ਕੋਈ ਹੋਊਗਾ ਤਾਂ ਹੀ ਕਿਸੇ ਦੇ ਤੋੜੂਗਾ ਜਾ ਕੇ ਖੇਤਾਂ ਵਿੱਚ।
ਅੱਛਾ।
ਵੀ ਵਾਹਿਗੁਰੂ ਜੀ ਨੇ ਸੋਹਣੀ ਕਿਰਪਾ ਵੀ, ਬਰਕਤ ਆ ਹਰੇਕ ਚੀਜ਼ ਵਿੱਚ। ਵੀ ਖਾਣੇ ਵਾਲੀ ਚੀਜ਼ ਦਾ ਕੋਈ ਗੱਲ ਨਹੀਂ ਜੀ।
ਯਾਨੀ ਤੂੰ ਕਹਿੰਦੀ ਤੋੜ ਲਓ ਭਾਈ ਜਿਹਨੇ ਤੋੜਨਾ।
ਖਾਣੇ ਦੀ ਨੀ ਚੋਰੀ ਹੁੰਦੀ ਜੀ, ਖਾਣੇ ਦੀ ਚੀਜ਼ ਦੀ।
ਲਓ ਭਾਈ, ਜਦੋਂ ਕਹਿੰਦੇ ਰਾਜਾ ਹੀ ਪਰਜਾ ਨੂੰ ਕਹਿੰਦਾ ਵੀ ਚੱਕੋ, ਤੇ ਅਸੀਂ ਕਿਆ ਕਹਿਣਾ ਬਾਈ। ਚਲੋ ਕੋਈ ਨਹੀਂ, ਦਿਲ ਖੁਸ਼ ਚਾਹੀਦਾ।
ਮੈਂ ਸਾਗ ਤੋੜਦੀ ਹਾਂ, ਤੁਸੀਂ ਆਹ ਪਾਲਕ ਵੱਢਦੇ ਹੋ ਗਿੱਲੇ 'ਚ ਤੇ।
ਮੈਂ ਤਾਂ ਫਿਰ ਪੱਧਰ ਤੇ ਵੱਢਣੀ ਐ ਨਾ, ਇੱਕ ਰੱਖ ਕਰਦ ਦੇ ਦੇ, ਮੈਂ ਨਹੀਂ ਛੱਡਣੀ ਫਿਰ ਇਹ, ਤੈਨੂੰ ਦੱਸਾਂ।
ਤੁਸੀਂ ਫਿਰ ਚੱਪਲਾਂ ਚੁੱਪਲਾਂ ਤੁਹਾਡੀਆਂ ਖਰਾਬ ਹੋਈਆਂ ਪਈਆਂ ਮਿੱਟੀ ਨਾਲ।
ਤੈਂ ਤੋੜਨਾ ਪੱਤਾ ਪੱਤਾ। ਹਾਂ, ਆ ਲੈ, ਮੇਰੀਆਂ ਚੱਪਲਾਂ ਖਰਾਬ ਐ, ਤੇਰੀਆਂ ਚੱਪਲਾਂ ਠੀਕ ਐ, ਠੀਕ।
ਸਪਰੇਅ ਕਰਨ ਆਏ ਹੁੰਦੇ ਜੀ।
ਹਾਂ।
ਮੈਂ ਤਾਂ ਅਜੇ ਪੋਚੇ ਪੂਚੇ ਲਾਉਣੇ, ਘਰ ਦਾ ਅੱਧਾ ਕੰਮ ਪਿਆ ਜੀ ਅਜੇ।
ਚੱਲ ਫਿਰ ਤੂੰ ਸਾਗ ਤੋੜ ਉੱਧਰ ਚੱਲ, ਤੈਨੂੰ ਦੱਸਾਂ, ਪਾਲਕ ਮੇਥੀ ਤੜਾਉਣੀ ਤਾਂ ਤੇਤੀ ਆ। ਮੈਂ ਹਰਜੀਤ ਮੇਰਾ ਕੰਮ ਵੀ ਕਾਫੀ ਪਿਆ ਏ, ਪੰਜ ਪੰਪ ਲੱਗਣੇ ਆ ਹਲੇ, ਠੀਕ ਨੀ? ਲੋ ਭਾਈ, ਹੈਂ?
ਸ਼ਾਮ ਨੂੰ ਵੀ ਆਏ ਪੰਪ ਤੋਂ।
ਇਹ ਸ਼ਾਮ ਨੂੰ ਉੱਧਰ ਬੜੇ ਖੇਤ ਪਰ ਕਰਕੇ ਇਹਨਾਂ ਨੂੰ ਹਨੇਰਾ ਹੋ ਗਿਆ, ਫਿਰ ਮੈਂ ਕਿਹਾ ਛੱਡ, ਤਾਂ ਕਰਕੇ ਫੇਰ ਮੈਂ ਹੁਣ ਤੇ ਆਪਣਾ ਹਥਿਆਰ ਚੱਕਿਆ। ਠੀਕ ਹੈ ਨੀ? ਹੁਣ ਤੂੰ ਦੇਖ ਲੈ, ਤੇਰੀ ਇੱਕ ਗੁੱਛੀ ਤਾਂ ਇਹ ਬੂਟੇ ਨਾਲੇ ਖੜੀ ਹੈ ਪੂਰੀ ਸਾਗ ਦੀ। ਬਹੁਤ ਤਰ੍ਹਾਂ ਦਾ ਸਾਗ ਹੈ ਤੇਰਾ, ਦੇਖ ਲੈ ਕਿੰਨੀਆਂ ਗੰਦਲਾਂ।
ਹਾਂਜੀ।
ਐਨ ਆਰਾਮ ਨਾਲ ਵਾਹਿਗੁਰੂ ਦਾ ਨਾਮ ਲੈ ਕੇ ਆਪਣਾ ਤੋੜਨ ਲੱਗ ਜਾ। ਠੀਕ ਨੀ? ਲੋ ਭਾਈ, ਇੱਧਰ ਵੀ ਬਾਈ ਗੋਭੀ ਸਰੋਂ ਜਿਹੜੀ ਵਧੀਆ ਹੋਣ ਲੱਗੀ ਹੈ ਨਾ। ਠੀਕ ਨੀ? ਚਲੋ ਬਾਕੀ ਚੱਲਦੇ ਆ ਬਾਈ ਕੰਮ ਖੇਤੀਬਾੜੀ ਦੇ, ਮਹਾਰਾਜ ਦੀ ਕਿਰਪਾ ਦੇ ਨਾਲ ਹੈ ਨਾ ਵਧੀਆ। ਉਹ ਦੇਖੋ ਕਿੰਨੇ ਵਧੀਆ ਬਾਈ ਫੁੱਲ ਪਏ ਵੇ ਸਰ ਰਾਏ ਨੂੰ। ਲੋ ਜੀ, ਬਸ ਕਰ ਹੁਣ,
ਹਾਂਜੀ,
ਬਸ ਕਰ ਹੁਣ।
ਬਸ ਆ ਗਈ।
ਹੁਣ ਖਾਲੀ ਕਰਕੇ ਹਟੂੰਗੀ ਖੇਤ ਨੂੰ। ਚਲ ਉਧਰ ਤੇਰਾ
ਫੁੱਟਦਾ ਬਹੁਤ ਆ ਨਾ, ਜਿੰਨਾ ਤੋੜਦੇ ਇੰਨੇ ਫੁੱਟੇ ਹੋਣਾ।
ਦੇਖ ਲਓ ਬਾਈ, ਆਹ ਬੂਟੇ ਦਾ ਹਾਲ ਦੇਖ ਲਓ, ਇਹਨੇ ਕਿਆ ਕਰਤਾ।
ਉਹ ਦੇਖ ਲੈ, ਉਂਡ ਉਂਡ ਕਰਦਾ।
ਫੁੱਟਣਾ ਬਹੁਤ ਇਹਨੇ, ਫੁੱਟਣਾ ਬਹੁਤ।
ਹਾਂਜੀ, ਫੁੱਟਦਾ ਬਹੁਤ ਆ। ਹਾਂਜੀ, ਆ ਥੋੜੇ ਜਿਹੇ ਦਿਨ ਹੋਏ ਪਹਿਲਾਂ ਲੈ ਕੇ ਗਏ ਤੇ ਜਦ ਦੇ ਨਵੀਆਂ ਗੰਦਲਾਂ ਹੋ ਗਈਆਂ।
ਉਹ ਮੈਂ ਕਹਿੰਦਾ 10 ਦਿਨ ਹੋ ਗਏ ਹੋਣੇ 12,000 ਲੈ ਕੇ ਗਿਆ ਨੂੰ।
ਆ ਬਣਦਾ ਹੀ ਬਹੁਤ ਛੇਤੀ ਹੈ ਜੀ, ਫਿਰ ਛੋਟੀ ਗੰਦਲ ਹੋ ਗਈ।
ਲੋ ਭਾਈ, ਸਾਗ ਤਾਂ ਵਧੀਆ ਤੇਰਾ ਸਰਦਾਰ ਨੇ।
ਬਸ ਹੁਣ ਜਾ ਕੇ ਧੋ ਦੇਣਾ ਉਹ।
ਹੈਂ?
ਮੈਂ ਧੋ ਕੇ ਰੱਖ ਦੇਣਾ ਵਾ ਧੁੱਪ 'ਚ ਹੁਣ, ਕੰਮ ਕੁੰਮ ਨਿਬੇੜ ਕੇ ਦੁਪਹਿਰ ਤੇ ਫਿਰ ਸਾਗ ਨਾ ਦੋ ਹੱਥ।
ਅੱਛਾ
ਜਿਵੇਂ ਮੈਂ ਤਾਂ ਹੀ ਸਾਜਰੇ ਆ ਗਈ ਜੀ, ਮੈਂ ਤਾਂ ਸਪਰੇਅ ਕਰ ਦੇਣੀ ਸੀ।
ਚੱਲ ਵਧੀਆ ਰਹੀ, ਚੰਗੀ ਰਹੀ, ਹੋ ਵੀ ਜਾਣੀ ਤੀ, ਪੰਪ ਮਾ ਕੇ ਭਰਨਾ ਹੀ ਤਾਂ ਸਿੱਧਾ।
ਹਾਂਜੀ,
ਠੀਕ ਆ, ਚੱਲ ਫਿਰ ਚੱਲ ਹੁਣ ਚੱਕ ਆਪਣਾ ਦੂਆ ਲਿਫਾਫਾ ਤੇਰਾ ਤੜਾ ਆਪਣਾ, ਭੱਜ, ਮੈਨੂੰ ਵੀ ਆਪਣਾ ਕੰਮ ਕਰਨ ਦੇ।
ਬਸ ਉਹੀ ਯਾਦ ਜਿਹਾ ਆ ਗਿਆ। ਕੰਮ।
ਠੀਕ ਹੈ ਨੀ? ਹਰਜੀਤ, ਹਵਾ ਦੇਖ ਕਿੰਨੀ ਵਧੀਆ ਲੱਗਦੀ ਹੈ ਨਾ, ਹੌਲੀ ਮਿੰਨੀ ਮਿੰਨੀ ਜੀ ਹੈ ਨਾ।
ਹਾਂਜੀ।
ਹੈਂ? ਇੱਥੇ ਲੱਗੇ ਤੇ ਮਕਾਨ ਪਾਉਣ ਬਾਈ ਅਸੀਂ, ਇਹ ਜਗ੍ਹਾ 'ਚ ਡਾਇਰੀ ਦੇ ਪਿੱਛੇ। ਮੰਮੀ ਨੇ ਰੋਕਤਾ ਤਾ ਸਾਡੀ ਨੇ ਜਦੋਂ ਜਿਉਂਦੀ ਤੀ 12 'ਚ। ਦੇਖ ਲੈ, ਕਹਿੰਦੀ ਪਿੰਡ ਤੇ ਬਾਹਰ ਮਕਾਨ ਨਹੀਂ ਪਾਉਣਾ। ਜਦ ਨਾ ਉਹ ਮਕਾਨ ਤਾਂ ਵੀ ਇੱਥੇ ਤੱਕ ਪਿੰਡ ਦਾ ਐਂਡ ਤਾਂ, ਡਾਇਰੀ ਵੀ ਨਹੀਂ ਤੀ ਹੈਗੀ, ਪਾਉਣ ਨਹੀਂ ਦਿੱਤਾ।
ਹਾਂਜੀ, ਵੈਸੇ ਤਾਂ ਕਾਫੀ ਵੱਧ ਗਿਆ ਉੱਧਰ ਨੂੰ ਪਿੰਡ।
ਫਿਰ ਕਹਿੰਦੀ ਪਿੰਡ 'ਚ ਠੀਕ। ਹੁਣ ਤਾਂ ਪਿੰਡ ਬਾਈ ਉਹ ਤੱਕ ਮਕਾਨ ਚਲੇ ਗਏ 10 ਸਾਲ 'ਚ।
ਨਹੀਂ, ਪਿੰਡ ਵਰਗੀ ਮੌਜ ਵੀ ਨਹੀਂ ਹੈਗੀ ਜਿੱਕਣਾ ਵਿੱਚੋਂ ਵਿਚਾਲੇ ਘਰ ਆ ਹੁਣ।
ਛੱਡ ਕੇ ਆਏ ਵੇ ਦੇਖ ਲੈ ਹੁਣ।
ਹਾਂਜੀ,
ਚੱਲ
ਪਤਾ ਨਹੀਂ ਲੱਗਦਾ ਇੰਨਾ ਵੀ ਹੈਗੇ ਘਰ ਚ ਨਹੀਂ।
ਚੱਲ ਚੱਲ, ਹੁਣ ਤੂੰ ਆਪਣਾ ਘਰ ਦੇ ਲੈ ਕੇ ਇੱਧਰ ਨੂੰ ਆ ਜਾ। ਚਲੋ ਬਾਈ, ਚੱਲੀ ਜਾਣੇ ਕੰਮ। ਲੋ ਭਾਈ, ਹਾਂ ਵੀ ਸਰਦਾਰਨੀ, ਇਜਾਜ਼ਤ ਹੈ ਹੁਣ।
ਹਾਂਜੀ, ਸਾਗ ਟੁੱਟ ਚੁੱਕਿਆ ਹੈ ਜੀ।
ਹਾਂ।
ਹੁਣ ਤੁਸੀਂ ਕਰੋ ਆਪਣੀ ਸਪਰੇਅ, ਮੈਂ ਚੱਲੀ ਘਰ ਨੂੰ। ਆਲਿਓ ਵੀ ਤੋੜ ਲਈ ਤੀ ਥੋੜੀ ਜਿਹੀ ਮੈਂ।
ਹੈਂ?
ਆਲਿਓ ਵੀ ਤੋੜ ਲਈ ਥੋੜੀ ਜਿਹੀ ਮੈਂ।
ਅੱਛਾ ਅੱਛਾ, ਹਾਲਿਓ ਫਿਰ ਤਾਂ ਤੂੰ ਸਾਗ ਦੇ ਅੱਜ ਹਟਦੀ ਨਹੀਂ ਮਲਾਈ
ਸਾਗ ਚ ਪਾਉਣ। ਹਾਂਜੀ, ਇਹ ਚ ਪਾਲਕ, ਧਨੀਆ, ਮੇਥੀ, ਆਲਿਓ, ਮੇਥੀ, ਇਹ ਚ ਹੋ ਗਿਆ ਸਾਗ।
ਮੇਥੀ। ਹਾਂ ਹਾਂ, ਚੱਲ ਹੁਣ ਮੈਂ ਆਪਣਾ ਕੰਮ ਚੱਕ ਲਵਾਂ ਯਾਰ।
ਹਾਂ, ਇਹਨੂੰ ਕਹਿੰਦੇ ਪਿੰਡਾਂ ਵਰਗੀ ਮੌਜ ਦੇਖ ਲਓ।
ਲੋ ਭਾਈ। ਹੈਂ?
ਜਦ ਜੀ ਕਰਦਾ ਕਿ ਇਹ ਚ ਆ ਜਾਓ, ਉਹਨਾਂ ਨੇ ਘੁੰਮਣ ਹੋ ਜਾਂਦਾ ਏ। ਉਹਨਾਂ ਨੇ ਆਪਣੀਆਂ ਚਾਹੇ ਮੂਲੀਆਂ ਪੱਟ ਲਏ ਜੋ ਧਨੀਆ।
ਹਾਂ। ਲੋ ਬਾਈ, ਸੱਚੀ ਤੀ ਹਰਜੀਤ ਵੀ ਧੂੜਾ ਪੈ ਸਕਦਾ ਉੱਪਰ, ਠੀਕ ਨੀ? ਆਹ ਦੇਖੋ ਸਾਹਮਣੇ ਪਾਲਕ ਮੇਥੀ ਆ। ਕੰਮ ਉਹਨੇ ਕਰਿਆ ਵਾ ਤਾਂ ਹੈ ਨਹੀਂ, ਪਰ ਫਿਰ ਵੀ ਦਿਮਾਗ ਨਾਲ ਚਲੋ ਪਤਾ ਉਹਨੂੰ ਵੀ ਆਪ ਖਾਣੀ ਹੈ ਚੀਜ਼, ਇਸ ਕਰਕੇ ਚਲੋ ਚੱਲਦਾ ਬਾਈ ਕੰਮ। ਸਪਰੇਅ ਕਰਨ ਤੋਂ ਬਾਅਦ ਪਹੁੰਚ ਗਿਆ ਘਰ, ਦਵਾਈ ਤੇ ਆਪਣਾ ਤੇਲ ਇਹ ਵੀ ਬਾਈ ਟਿਕਾਣੇ ਰੱਖ ਹੋਣਾ। ਚਲੋ ਹਾਲੇ ਉਰੀ ਰੱਖ ਦਿੰਦੇ ਆ ਵੀ ਘੰਟਾ ਕੁ ਲੱਗ ਗਿਆ। ਲੋ ਬਾਈ, ਮੌਸਮ ਬੱਦਲਵਾਈ ਜੀ ਵੀ ਵਾਲਾ ਲੱਗਦਾ, ਵਿੱਚੇ ਸਾਫ਼ ਵੀ ਲੱਗਦਾ, ਠੀਕ ਨੀ? ਤੇ ਬਾਕੀ ਬਾਈ ਜਸ਼ਨ ਦੇ ਬੂਟਿਆਂ ਦੀ ਬਾਗਬਾੜੀ ਹੈ ਜਿਹੜੀ ਬਾਈ ਵਧੀਆ ਹੋਈ ਪਈ ਹਨ। ਇੱਧਰ ਸਰਪੰਚ ਸਾਹਿਬ ਖੜੇ ਆ ਤੇ ਇਹ ਜਗ੍ਹਾ ਅੱਜ ਵਿਹਲੀ, ਗੱਡੀ ਬਾਈ ਅਮਨ ਲੈ ਗਿਆ ਵਾ ਵਿਆਹ ਨੂੰ, ਠੀਕ ਹੈ ਨੀ? ਚਲੋ ਬਾਕੀ ਚੱਲੀ ਜਾਂਦਾ। ਬੱਲੇ ਬੱਲੇ ਬੱਲੇ। ਸਰਦਾਰਨੀ ਹੈ, ਘੰਟਾ ਡੇਢ ਘੰਟਾ ਤਾਂ ਹੋ ਗਿਆ ਤੈਨੂੰ ਆਈ ਨੂੰ।
ਹਾਂਜੀ। ਹਾਂਜੀ।
ਹੈਂ?
ਮੈਂ ਕੰਮ ਮੁਕਾ ਹੀ ਦਿੱਤਾ ਜੀ।
ਹੈਂ?
ਮੁਕਾ ਹੀ ਦਿੱਤਾ ਕੰਮ।
ਹਾਂ। ਆ ਤਾਂ
ਪਹਿਲਾਂ ਸਾਗ ਸਵਾਰਿਆ ਜੀ।
ਹੈਂ?
ਪਹਿਲਾਂ ਸਵਾਰਿਆ ਜੀ ਆ ਕੇ।
ਹਾਂ।
ਫਿਰ ਧੋਤਾ ਕੱਲਾ ਕੱਲਾ ਕਰਕੇ ਹਰੇਕ ਚੀਜ਼।
ਹਾਂ।
ਪਹਿਲਾਂ ਮੰਜਾ ਧੋਤਾ ਸਭ ਨਾਲੋਂ ਤੇ ਪਹਿਲਾਂ ਜੀ। ਕੰਮ ਖਾਸੇ ਚਿਰ ਜਾਂਦੇ ਆ।
ਅੱਛਾ। ਹਾਂ।
ਤੁਹਾਨੂੰ ਲੱਗਦਾ ਵੀ ਆ ਕੇ ਬਸ ਇਹਨੇ ਸਾਗ ਧੋ ਕੇ ਪਾਤਾ ਹੋਣਾ। ਪਹਿਲਾਂ ਆ ਕੇ ਮੰਜਾ ਧੋ ਕੇ ਸੁਕਾਇਆ ਧੁੱਪ 'ਚ। ਫਿਰ ਆ ਕੇ ਸਾਗ ਸਵਾਰਿਆ ਜੀ, ਫਿਰ ਹੁਣ ਧੋ ਕੇ ਫੋਲਿਆ ਇਹਨੂੰ ਧੁੱਪ 'ਚ। ਹੁਣ 2-3 ਘੰਟੇ 'ਚ ਇਹਨੇ
ਲੋ ਭਾਈ, ਦੇਖ ਲਓ ਇਹਦੀ ਕਲਾਕ੍ਰਿਤ ਦੇਖੋ ਬਾਈ, ਇਹ ਵੀ ਦਿਮਾਗੀ ਚੀਜ਼ ਹੈ।
ਜਦ ਵਿਹੜੇ ਜਾ ਕੇ ਝਾੜੂ ਦਾ ਉਹ ਕਰਿਆ, ਪੋਚਾ ਕਰਿਆ।
ਇਹ ਕਿਆ ਗੱਲ, ਇਹ ਪਾਲਕ ਲੈਣ ਚ ਮੇਥੀ, ਧਨੀਆ, ਮੇਥੇ, ਆਹ ਤੇਰਾ ਉਹ ਹਾਲਿਓ।
ਹਾਂਜੀ, ਇਹ ਸਜਾ ਕੇ ਰੱਖਿਆ ਹੋਇਆ ਜੀ ਵੀ ਸੋਹਣਾ ਲੱਗੇ ਪਿਆ।
ਹੈਂ?
ਸਜਾ ਕੇ ਰੱਖਿਆ ਹੋਵੇ ਸੋਹਣਾ ਲੱਗੇ ਪਿਆ, ਵੀ ਕੱਲਾ ਕੱਲਾ ਜੀ ਪਾ ਦੇਣਾ ਫਿਰ ਉਹ ਕਰਕੇ।
ਲੈ ਭਾਈ, ਇਹ ਵੀ ਸ਼ੌਂਕ ਹੁੰਦੇ ਆ ਕਿਸੇ ਕਿਸੇ ਨੂੰ।
ਹਾਂਜੀ।
ਸਿਆਣਿਆਂ ਨੇ ਸੱਚੀ ਗੱਲ ਕਹੀ ਹੈ।
ਜਦ ਤੱਕ ਮੈਂ ਵਿਹੜੇ 'ਚ ਆ ਕੇ ਪੋਚਾ ਲਾਏ ਉਸ ਪੈਣ ਕਰਕੇ ਸਵੇਰ ਟਾਈਮ ਲੱਗਦਾ ਨਹੀਂ ਹੈਗਾ ਉਹ। ਫਿਰ ਧੁੱਪ 'ਚ ਚੜੇ ਤੇ ਹੀ ਹੁੰਦਾ ਹੈ ਵਿਹੜੇ ਦਾ ਝਾੜੂ ਪੋਚਾ ਤਾਂ, ਜਾਂ ਅੰਦਰ ਚ ਹੋ ਜਾਂਦਾ ਹੈ।
ਲੈ ਆਹ ਤਾਂ ਸਿਆਣੇ ਬਣਾਤੀ।
ਹਾਂਜੀ, ਪਰ ਅੱਧੀ ਲੱਗੀ ਵੀ ਜੀ, ਹੁਣ ਲੱਗੀ ਦੀ ਬੈਠਣ। ਫਿਰ ਮੈਂ ਸੋਚਿਆ ਵੀ ਚੱਲ ਤੁਸੀਂ ਆਉਣੇ ਵਾਲੇ ਵੀ ਚਾਹ ਬਣਾ ਲੈਂਦੇ ਹਾਂ।
ਹਾਂ।
ਹੁਣ ਤੁਸੀਂ ਗੀਜ਼ਰ ਦੀ ਟੂਟੀ ਛੱਡ ਲਓ, ਨਹਾ ਲਓ, ਜਦ ਮੈਂ ਚਾਹ ਬਣਾ ਲੈਣੀ ਆ। ਫਿਰ ਇਹਨਾਂ ਗੱਲਾਂ ਕਰਦੇ ਬਹਿ ਕੇ, ਇਹਨਾਂ ਚਾਹ ਪੀਂਦੇ ਆ।
ਅੱਛਾ।
ਮੈਂ ਰੈਸਟ ਹੋ ਜਾਣਾ ਘੰਟਾ ਡੇਢ ਘੰਟਾ, ਉਹ ਤੋਂ ਬਾਅਦ ਫਿਰ ਸਾਗ ਦਾ ਦੇਖਦੇ ਹਾਂ।
ਹਾਂ। ਲਓ ਭਾਈ, ਨਾਲੇ ਕਹਿੰਦੇ ਗੱਲਾਂ ਮਾਰਦੇ, ਨਾਲੇ ਚਾਹ ਪੀਂਦੇ, ਦੇਖ ਲਓ ਕੰਮ ਖੇਤ ਤੇ ਆਇਆਂ ਨੂੰ। ਠੀਕ ਹੈ ਨੀ?
ਤਾਂ ਹੀ ਥਕਾਵਟ ਉਤਰੂਗੀ ਤੁਹਾਡੀ।
ਨਹੀਂ ਹਰਜੀਤ, ਆਹ ਤਾਂ ਠੀਕ ਲੱਗਿਆ ਮੈਨੂੰ ਤੇਰਾ ਸਿਸਟਮ, ਤਿੰਨੇ ਤਰ੍ਹਾਂ ਦੀਆਂ ਆਈਟਮਾਂ ਉਹ ਅਲੱਗ-ਅਲੱਗ ਲਾਈਆਂ ਪਈਆਂ ਬਾਈ।
ਹਾਂਜੀ।
ਵਾਕਈ ਮੰਨ ਗਏ, ਕਹਿੰਦੇ ਜੇ ਕਿਸੇ ਨੂੰ ਚਾਅ ਹੋਵੇ ਨਾ ਕਿਸੇ ਚੀਜ਼ ਦਾ, ਇਹਨੂੰ ਹੈਂ?
ਹੁਣ ਦੇਖੋ ਕਿੰਨਾ ਸੋਹਣਾ ਲੱਗਦਾ। ਮੈਂ ਇਕੱਠਾ ਜਿਹਾ ਕਰਕੇ ਰੱਖ ਦਿੰਦੀ, ਫਿਰ ਤੁਹਾਨੂੰ ਭੈੜਾ ਲੱਗਣਾ ਤਾਂ ਪਿਆ।
ਨਾ, ਭੈੜੇ ਦੀ ਤਾਂ ਕੋਈ ਗੱਲ ਨਹੀਂ।
ਇਕੱਠਾ ਹੁਣ ਆਏ ਵੀ ਸੁੱਕੇ ਜਾਣਾ ਇੱਧਰ।
ਇਹਦੇ ਵਿੱਚ ਇੱਕ ਚੀਜ਼ ਰਹਿ ਗਈ, ਬਾਥਰੂਮ ਆਪਾਂ ਭੁੱਲਿਆ ਖੇਤ 'ਚ। ਮੈਂ ਜਾਊਂਗਾ ਹੁਣ।
ਬਾਥਰੂਮ ਰਹਿ ਗਿਆ ਜੀ, ਤੁਸੀਂ ਲਿਆ ਦਿਓ ਜੀ ਨਾ ਉਹਨੂੰ ਫਿਰ।
ਮੈਂ ਜਾ ਕੇ ਲਿਆਉਂਦਾ।
ਧਰਨਾ ਤਾਂ ਦੁਪਹਿਰ ਤੇ ਹੀ ਹੈ ਵੀ ਚੱਲਣਾ ਹੈ ਵੀ ਸਵਾਰ ਸੁਰ ਕੇ ਤਾਂ ਉਹ ਹੋ ਗਿਆ, ਫਿਰ ਨਹੀਂ ਟਾਈਮ ਲੱਗਦਾ ਹੈਗਾ। ਇਹ ਜ਼ਿਆਦਾ ਧੋਣੇ ਧਾਣੇ ਨੂੰ ਟਾਈਮ ਲੱਗਦਾ, ਤੋੜਨ ਨੂੰ, ਧੋਣ ਨੂੰ।
ਹੂੰ। ਮਾਲ ਨਿਕਲਿਆ ਵਿੱਚ ਤੇ?
ਹਾਂਜੀ।
ਹੈਂ?
ਹਾਂਜੀ, ਇੰਨਾ ਕੁ ਨਿਕਲਿਆ ਵੈਸੇ, ਤੋੜੇ ਹੀ ਸਾਫ ਸਾਫ ਤਾਂ ਦੇਖ ਦੇਖ ਕੇ।
ਚਲੋ, ਡੁੱਕੇ ਡੁੱਕੇ ਜੇ ਤਾਂ ਹੈ ਨਹੀਂ ਤੇ।
ਹਾਂਜੀ, ਮਾੜਾ ਮੋਟਾ ਕੱਖ ਕੁੱਖ ਜਿਹਾ ਚੱਲ ਐਂ ਹੋ ਗਿਆ, ਹੱਥ ਜਿਹਾ ਫਿਰ ਗਿਆ।
ਚੱਲ ਠੀਕ ਆ, ਵਧੀਆ। ਲੋ ਭਾਈ, ਇਹਨੇ ਵੀ ਆਪਣਾ ਬਾਈ ਸਿੰਬਰਿਆ ਆ ਕੇ। ਇਹ ਵੀ ਕੰਮ ਬਹੁਤ ਆਪਾਂ ਕਹਿ ਦਿੰਦੇ ਆ ਬੀਬੀਆਂ ਦੇ, ਠੀਕ ਨੀ?
ਇਹ ਝੋਲੇ 'ਚ ਕਿਆ ਲਿਆਏ ਜੀ?
ਇਹਨਾਂ ਨੂੰ ਹੱਥ ਲਾਈਏ ਤਾਂ ਦਵਾਈ ਆ, ਰਹਿਣ ਦੇ। ਇਹ ਮੈਂ ਉੱਧਰ ਰੱਖਣੀ ਆ, ਆਪਣੀ ਬਾਕਸ ਦੇ ਵਿੱਚ ਰੱਖਣੀ ਆ ਬਾਈ, ਬੱਚੇ ਵੀ ਨਾ ਹੱਥ ਲਾਵੇ ਦਵਾਈ ਨੂੰ, ਕਿਉਂਕਿ ਹੁਣ ਜਿੱਕਣਾ ਇਹਨੇ ਪੁੱਛ ਲਿਆ, ਇੱਕਣਾ ਹੀ ਪੰਮੂਰਾ ਨੇ ਦੇਖ ਲੈਣਾ ਵੀ ਝੋਲੇ 'ਚ ਕਿਆ ਹੈ। ਹੈਂ?
ਹਾਂਜੀ, ਮੈਂ ਕਿਤੇ ਕੁਛ ਲੈ ਕੇ ਆਇਆ ਹੁਣ ਤੋੜ ਕੇ।
ਹਾਂ।
ਅਮਰੂਦ ਮਰਾਦ ਕਈ ਵਾਰ ਲਿਆ ਦਿੰਦੇ ਤਾਂ ਭੁਲੇਖਾ ਪੈ ਜਾਂਦਾ।
ਨਹੀਂ ਨਹੀਂ, ਧੁੱਪਾਂ ਦੇਖ ਲਓ ਹਲੇ ਪੂਰੀ ਪੂਰੀ ਹੁਣ ਘੱਟ ਆ ਹਲੇ। ਹੈਂਗਰ ਦੇਖ ਲਓ ਕਿੱਥੇ ਪਹੁੰਚਿਆ ਵਾ, ਨਹੀਂ ਇੱਥੇ ਹੁੰਦਾ।
ਹਾਂਜੀ।
ਹੈਂ?
ਉਹ ਕਹਿੰਦੇ ਮੈਂ ਕੰਮ ਖਾਸੇ ਹੁੰਦੇ ਆ ਜੀ, ਟਾਈਮ ਤਾਂ ਲੱਗਦਾ ਹੀ ਹੈ।
ਚੱਲ ਠੀਕ ਹੈ, ਕੰਮ ਸਾਰਿਆਂ ਨੂੰ ਹੁੰਦੇ ਆ, ਸਾਡੇ ਕੰਮ ਨੂੰ ਵੀ ਕਿਹਾ ਕਰੋ ਵੀ ਇਹਨਾਂ ਦੇ ਵੀ ਕੰਮ ਵਧੀਆ ਹੁੰਦੇ ਆ। ਆਹ ਬੂਟੇ ਨੂੰ ਦੇਖ ਹਰਜੀਤ ਫੁੱਲ, ਵਾਓ। ਹੈਂ?
ਤਾਂ ਫੁੱਲ ਝੜਦੇ ਬਹੁਤ ਜੀ, ਸੰਭਰ ਕੇ ਹਟੀ ਤੀ ਜੀ ਹੁਣ।
ਹੂੰ।
ਮਾੜਾ ਜਿਹਾ ਹਟਾ ਲਓ, ਹਟਾ ਹਿਲਾ ਲਓ, ਜਦੋਂ ਗਿਰ ਜਾਣੇ ਆ ਨਰਮ
ਆਹ ਤੇ ਦਿਖਦੇ ਹੀ ਆ ਗਿਰੇ ਵੇ ਫੁੱਲ ਤਾਂ।
ਨਰਮ ਬਹੁਤ ਆ ਬੂਟਾ।
ਹੂੰ।
ਬਸ ਇੱਕੇ ਉਹ ਆ ਵੀ।
ਹਾਂ, ਹਲਾਈ ਮਾੜਾ ਜਿਹਾ। ਬਾਕੀ ਗਿਰਦੇ ਰਹਿਣ ਦੇ, ਰਹਿਣ ਦੇ, ਚੱਲ ਕੋਈ ਨੀ।
ਵੈਸੇ ਮੈਂ ਲਾਇਆ ਵੀ ਹੈ ਤਾਂ ਮੈਂ ਜਿਹੜੇ ਜ਼ਿਆਦਾ ਬੋਦੇ ਜਿਹੇ ਹੋਣਗੇ ਵੀ ਫਿਰ ਸੰਭਰ ਹੋ ਜੂਗੇ, ਵੀ ਜਿਹੜੇ ਕੱਲ ਤੱਕ ਗਿਰਨੇ ਹੋਣਗੇ ਉਹ ਲੱਗੇ ਰਹੋਗੇ।
ਹੈਂ? ਅੱਛਾ। ਅੱਛਾ।
ਇਹ ਆਪੇ ਗਿਰਦੇ ਜੀ, ਬੋਦੇ ਜਿਹੇ ਹੋ ਹੋ ਕੇ ਗਿਰਦੇ ਆ।
ਚੱਲ ਫਿਰ ਹੁਣ ਤੂੰ ਚਾਹ ਬਣਾ।
ਜੀ ਤੁਸੀਂ ਨਹਾ ਲਓ ਬਸ, ਜਦ ਬਣਾ ਲੈਣ ਦੋ ਕੱਪ।
ਹੈਂ? ਭਾਗਾਂ ਵਾਲੀ ਬੋਲੀ ਬੋਲਣ ਲੱਗ ਗਏ ਵੀਰਾ ਅਸੀਂ, ਹੈਨਾ? ਬਲੌਗ ਦੇਖਦੇ ਬਾਈ ਦੋ ਤਿੰਨ ਦਿਨ ਤਿੰਨ ਅਸੀਂ ਬਲੌਗ ਬਣਾਉਂਦੇ ਵੀ, ਬਲੌਗ ਦੇਖਣ ਦਾ ਸ਼ੌਂਕ ਵੀ ਆ ਉਹਦਾ ਕਰਕੇ। ਲੈ ਆਹ ਮੰਜਾ ਬਾਈ ਇੱਥੇ ਖੜਾ, ਇਹਨੇ ਇੱਥੇ ਡਹਿ ਜਾਣਾ। ਚਲੋ ਇਹਦਾ ਵੀ ਬਾਈ ਕੰਮ ਕਾਫੀ ਤਾਂ ਵੀ ਖਾਸੇ।
ਤੁਹਾਨੂੰ ਖੇਤਾਂ ਦਾ ਰਹਿੰਦਾ ਜੀ, ਮੈਨੂੰ ਘਰ ਦਾ ਰਹਿੰਦਾ।
ਅੰਦਰ ਵੀ ਬਾਈ ਪੂਰੀ ਸਾਫ ਸਫਾਈ ਹੈ।
ਬੱਚੇ ਗਏ ਹੋਏ ਆ।
ਦਿਖਾ ਵੀ ਦਿੰਦਾ ਜਿਹੜੇ ਜਿਹੜੇ ਰੂਮ 'ਚ ਜਿੱਥੇ ਤੱਕ ਰੇਂਜ ਜਾਂਦੀ ਆ। ਇਹਨੇ ਵੀ ਬਾਈ ਆਪਣਾ ਐਨ ਸਾਫ ਰੱਖੇ ਵੇ, ਦੇਖੋ ਲਾ, ਕੋਈ ਕਹਿ ਸਕਦਾ ਵੀ ਘਰ ਦੇ ਵਿੱਚ ਇਕੱਲੀ ਆ ਇਹ, ਠੀਕ ਨੀ? ਜਿੱਥੇ ਤੱਕ ਨਿਗਾਹ ਵੱਜਦੀ ਆ, ਆਹ ਦੇਖੋ।
ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਸਭ ਪਾਸੇ ਇਹਨੇ ਆਪਣਾ ਕੰਮ ਰੈਡੀ ਦਾ ਰੈਡੀ ਕਰਿਆ ਪਿਆ ਲੈ। ਠੀਕ ਨੀ? ਜਾਣੀ ਇਹਦਾ ਘਰ ਦਾ ਕੰਮ, ਸਾਡਾ ਕੰਮ ਬਾਈ ਬਾਹਰ ਦਾ। ਆਹ ਦੇਖੋ, ਇਹ ਆਹ ਲਓ, ਠੀਕ ਨੀ? ਬਾਕੀ ਇੱਕਣਾ ਹੈ ਵੀ ਦਿਨ ਦੇ ਵਿੱਚ ਸਾਡੇ ਬਾਈ ਉਰੇ ਕੋਈ ਨੇ ਨਹੀਂ ਆਉਣਾ। ਹੁਣ ਅਮਨ ਵੀ ਗਿਆ ਬਾਈ, ਪੰਮੂ ਹੋਰੀਂ ਸਕੂਲ ਗਏ ਵੇ ਆ।
ਹਾਂਜੀ।
ਨਾ ਪਹਿਲਾਂ ਮੈਨੂੰ ਐਂ ਦੱਸ, ਤੇ ਇੱਕ ਸੱਚੀ ਗੱਲ ਵੀ ਰਾਤ ਕਿਆ ਹੋਇਆ, ਕਿਆ ਮੈਂ ਪੁੱਛਿਆ ਤਾ ਚਾਦਰ ਦਾ?
ਚਾਦਰ ਦਾ, ਹਾਂਜੀ। ਚਾਦਰ ਨੂੰ ਹੋਏ ਵਿਛਾਈ ਨੂੰ ਹੋ ਗਏ 10 ਦਿਨ, ਰਜਾਈਆਂ ਤੇ ਪਹਿਲਾਂ ਨਹੀਂ ਵਿਛਾਈ ਹੋਈ। ਤੁਸੀਂ ਆ ਕੇ ਕਹਿੰਦੇ ਵੀ ਚਾਦਰ ਵਿਛਾਤੀ ਨਵੀਂ।
ਆਹ ਚਾਦਰ ਬਾਈ ਦੇਖ ਲਓ, ਇਹ ਕਹਿੰਦੀ ਵੀ ਇੱਕ ਹਫ਼ਤਾ ਪਹਿਲਾਂ ਵਿਛਾਈ। ਰਾਤ ਮੈਂ ਪੰਮੂ ਨੂੰ ਮਿਲਣ ਆਇਆ ਕੁਦਰਤੀ, ਰਾਤ ਦੇਖੀ ਮੈਂ ਵਿਛਾਈ ਵੀ। ਦੇਖ ਲਓ ਵੀ ਮੈਂ 10 ਦਿਨ ਬਾਅਦ ਇੱਥੇ ਆਇਆ, ਠੀਕ ਨੀ?
ਹਾਂਜੀ।
ਨਹੀਂ ਮੇਰੀ ਐਂਟਰੀ ਮੈਂ ਤੁਹਾਨੂੰ ਸੱਚੀ ਦੱਸ ਦਿੰਦਾ, ਉੱਥੇ ਤੇ ਆਉਣਾ ਬਾਹਰ ਰਸੋਈ 'ਚ। ਦੇਖੋ ਬਾਈ ਸਫਾਈ ਦਿਖਾਉਂਦਾ ਮੈਂ, ਇਹਨੇ ਐਨ ਪੂਰੀ ਆਪਣੀ ਸਫਾਈ ਰੱਖੀ ਵੀ ਹੈ ਰਸੋਈ ਦੇ ਵਿੱਚ ਵੀ। ਤੇ ਮੇਰਾ ਕੰਮ ਹੈ ਬਾਈ ਇੱਥੇ ਤੇ ਆਉਣਾ, ਮੈਂ ਇੱਥੇ ਰੋਟੀ ਪਾ ਕੇ ਹੇਠਲੇ ਕਮਰੇ ਦੇ ਵਿੱਚ ਰਹਿਣਾ। ਇੱਧਰ ਤਾਂ ਮੈਂ ਰਾਤ ਪੰਮੂ ਨੂੰ ਮਿਲਣ ਆਇਆ, ਦੇਖ ਲਾ।
ਹਾਂਜੀ।
ਹੈਂ। ਹੱਕੀ ਬੱਕੀ ਰਹਿ ਗਈ ਇਹ ਵੀ ਬਾਈ।
ਮੈਂ ਵੀ ਦੇਖਿਆ ਵੀ ਸਵਾਲ ਕਿਹੜੇ ਪੁੱਛਦੇ ਤੁਸੀਂ।
ਮੈਨੂੰ ਪਤਾ ਨਹੀਂ ਤਾ।
ਨਾ ਪਹਿਲਾਂ ਚਾਦਰ ਹੀ ਚੇਂਜ ਕਰੀਆਂ ਜੀ ਰਜਾਈ ਕੱਢਣ ਤੋਂ ਪਹਿਲਾਂ। ਮੈਂ ਗਰਮ ਵਿਛਾ ਦਿੰਦੀ ਹਾਂ।
ਠੀਕ ਨੀ, ਇੱਕਣਾ ਬਾਈ ਚਲੋ ਇਹਦਾ ਕੰਮ ਵੀ ਹੈ ਜਿਹੜਾ ਉਹ ਵੀ ਚੱਲੀ ਜਾਂਦਾ, ਠੀਕ ਨੀ।